ਇਸ ਰਾਖੀ ਤੇ ਪੰਜਾਬ ਸਰਕਾਰ ਲੈ ਕੇ ਆਈ ਹੈ ਤੁਹਾਡੇ ਲਈ 7 ਕਰੋੜ ਰੁਪਏ ਦਾ ਤੋਹਫਾ।
ਕੀ ਬਾਤ ਹੈ! 5 ਨਹੀਂ, 2 ਨਹੀਂ, 7 ਕਰੋੜ ਰੁਪਏ ਦਾ ਸਿੱਧਾ ਤੋਹਫਾ। 17 ਕਰੋੜ 20 ਲੱਖ 70 ਹਜ਼ਾਰ ਰੁਪਏ ਦੀ ਰਕਮ ਜਿਹੜੀ ਕਿ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੇ ਵਿੱਚ ਵੰਡੀ ਜਾਣੀ ਹੈ। ਗਵਰਨਮੈਂਟ ਅਪਰੂਵਡ ਹੈ ਜਿਹੜਾ ਕਿ ਇਹ ਬੰਪਰ ਕੱਢਿਆ ਗਿਆ ਹੈ।
ਇਹ ਕਾਗਜ਼ ਆਏਗਾ ਜੀ 7 ਕਰੋੜ ਰੁਪਏ ਦਾ। ਇਹਨੂੰ ਕਾਗਜ਼ ਨਾ ਕਹੀਓ, ਇਹ ਹੈਗੇ ਤੁਹਾਡੇ ਕਿਸਮਤ ਦੀ ਪੱਤਰੀ।
ਵੱਡੇ ਵੱਡੇ ਇਨਾਮ ਤੁਸੀਂ ਇਸ 500 ਰੁਪਏ ਦੇ ਬੰਪਰ ਦੇ ਜ਼ਰੀਏ ਜਿਹੜੇ ਕਿ ਲੈ ਸਕਦੇ ਹੋ, ਤੁਸੀਂ ਇਸ ਇਨਾਮ ਦੇ ਹੱਕਦਾਰ ਬਣ ਸਕਦੇ ਹੋ। ਇਹ ਦੇਖੋ, ਲੋਕ ਕਿੰਨਾ ਜ਼ਿਆਦਾ ਪਿਆਰ ਕਰਦੇ ਨੇ ਗਾਂਧੀ ਬ੍ਰਦਰ ਵਾਲਿਆਂ ਨੂੰ। 24 ਘੰਟੇ ਤੁਸੀਂ ਆ ਸਕਦੇ ਹੋ, ਕਿਸ ਤਰ੍ਹਾਂ ਹੀ ਰਸ਼ ਇਹਨਾਂ ਦੀ ਦੁਕਾਨ ਤੇ ਵੇਖਣ ਨੂੰ ਮਿਲਦਾ ਨੇ।
ਇਹ ਸਾਰੇ ਵਿਨਰ ਜਿਹੜੇ ਵੀ ਨੇ, ਸਾਡੇ ਖੁਦ ਦੇ ਨੇ। ਪੂਰੇ ਇੰਡੀਆ ਦੇ ਵਿੱਚ ਕੋਈ ਇਦਾਂ ਦਾ ਰਿਟੇਲਰ ਨਹੀਂ ਹੋਇਆ ਜਿਹਨੇ ਇੰਨੇ ਜ਼ਿਆਦਾ ਕਰੋੜਪਤੀ ਅੱਜ ਤੱਕ ਬਣਾਏ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live। ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਘੰਟਾ ਘਰ ਜੋ ਤੁਸੀਂ ਆਉਂਦੇ ਹੋ, ਇੱਥੇ ਇੱਕ ਦੁਕਾਨ ਅਜਿਹੀ ਹੈ ਜਿੱਥੇ 24 ਘੰਟੇ ਰਸ਼ ਵੇਖਣ ਨੂੰ ਮਿਲਦਾ ਹੈ। ਇੱਥੇ ਕਿਸੇ ਪ੍ਰਕਾਰ ਦਾ ਕੋਈ ਲੰਗਰ ਨਹੀਂ ਲੱਗਦਾ, ਬਲਕਿ ਇੱਥੇ ਲੋਕ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਆਉਂਦੇ ਨੇ। ਕਹਿੰਦੇ ਨੇ ਕਿ ਇੱਥੋਂ ਦੀ ਜੇਕਰ ਤੁਸੀਂ ਆਪਣੀ ਕਿਸਮਤ ਅਜ਼ਮਾਉਂਦੇ ਹੋ ਤਾਂ ਪੈਸਿਆਂ ਦੇ ਵੱਡੇ ਵੱਡੇ ਰੁੱਖ ਇੱਥੋਂ ਦੀ ਮਿਲਦੇ ਨੇ, ਉਹ ਵੀ ਪਰਮਾਤਮਾ ਦਿੰਦਾ ਹੈ, ਵਾਹਿਗੁਰੂ ਦਿੰਦਾ ਹੈ ਔਰ ਇਹਨਾਂ ਦੀ ਆਸਥਾ ਬੜੀ ਹੈ ਪਰਮਾਤਮਾ ਤੇ ਵਾਹਿਗੁਰੂ ਦੇ। ਇਸ ਵਾਰ ਕੀ ਕੁਝ ਨਵਾਂ ਲੈ ਕੇ ਆਏ ਨੇ ਗਾਂਧੀ ਬ੍ਰਦਰ ਵਾਲੇ? ਗਾਂਧੀ ਬ੍ਰਦਰ ਦੀ ਮੈਂ ਗੱਲ ਕਰ ਰਹੀ ਹਾਂ। ਸੋ ਗੱਲਬਾਤ ਜ਼ਰੀਏ ਇਹਨਾਂ ਦੇ ਮਾਲਕ ਨਾਲ ਜੁੜਾਂਗੇ ਤੇ ਜਾਣਾਂਗੇ ਕਿ ਕੁਝ ਖਾਸ ਲੈ ਕੇ ਆਏ ਨੇ।
2 ਅਗਸਤ ਹੋ ਗਈ ਹੈ ਜੀ ਅੱਜ। ਇੱਕ ਤੇ 200 ਰੁਪਏ ਲਈ ਦਾ ਡਰਾ ਅੱਜ ਹੋ ਜਾਣਾ।
ਹਾਂਜੀ।
ਕੀ ਪਤਾ ਕੱਲ ਫਿਰ ਤੁਹਾਨੂੰ ਇੰਟਰਵਿਊ ਲੈਣਾ ਨਾ ਪਏ।
ਜੀ।
ਗੁਰੂ ਰਾਮਦਾਸ ਏਦਾਂ ਹੀ ਕਰੇ। ਤੇ ਇਸ ਰਾਖੀ ਤੇ ਸਭ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਬਹੁਤ ਸ਼ੁਭ ਕਾਮਨਾਵਾਂ, ਸਾਰੇ ਜਗਤ ਦੇ ਭਰਾਵਾਂ ਨੂੰ ਕਿ ਭੈਣ ਭਰਾ ਸਾਰੇ ਖੁਸ਼ੀ ਰਹਿਣ, ਸੁਖੀ ਰਹਿਣ, ਮੰਗਲਮਈ ਰਹਿਣ, ਤੰਦਰੁਸਤ ਰਹਿਣ। ਇਸ ਰਾਖੀ ਤੇ ਪੰਜਾਬ ਸਰਕਾਰ ਲੈ ਕੇ ਆਈ ਹੈ ਤੁਹਾਡੇ ਲਈ 7 ਕਰੋੜ ਰੁਪਏ ਦਾ ਤੋਹਫਾ।
ਕੀ ਬਾਤ ਹੈ! 5 ਨਹੀਂ, 2 ਨਹੀਂ, 7 ਕਰੋੜ ਰੁਪਏ ਦਾ ਸਿੱਧਾ ਤੋਹਫਾ।
ਠੀਕ ਹੈ ਜੀ, ਮੈਂ ਬਾਰ-ਬਾਰ ਕਹਿੰਦਾ ਜੀ, ਧੋਨੀ ਸਾਹਿਬ ਸਭ ਤੋਂ ਲੱਕੀ ਕੈਪਟਨ ਰਹੇ ਨੇ ਇੰਡੀਆ ਲਈ।
ਹਾਂਜੀ, ਹਾਂਜੀ।
7 ਨੰਬਰ ਸੀ ਉਹਨਾਂ ਦਾ। ਲਾਟਰੀ 'ਚ ਵੀ ਕਿਹਾ ਜਾਂਦਾ ਹੈ 7 ਨੰਬਰ, ਜੇਮਸ ਬੌਂਡ ਦਾ ਵੀ 7 ਨੰਬਰ, ਠੀਕ ਹੈ। ਤੇ 7 ਕਰੋੜ ਰੁਪਇਆ ਗਾਂਧੀ ਤੋਂ ਕਿਉਂ ਨਾ ਆਏ, ਸਾਰੇ ਕੰਬੀਨੇਸ਼ਨ ਮਿਲ ਰਹੇ ਨੇ।
ਜੀ, ਸੋ ਇਸ ਵਾਰ ਕਿਸ ਦੇ ਕਿਹੜੇ ਲੱਕੀ ਵਿਨਰ ਦੇ ਨਾਮ ਕਰਨ ਜਾ ਰਹੇ ਹੋ 7 ਕਰੋੜ ਰੁਪਏ? ਲੁਧਿਆਣੇ ਵਾਲੇ ਕਿਸੇ ਬੰਦੇ ਨੂੰ ਕੱਢਣ ਜਾ ਰਹੇ ਹੋ? ਕਿਉਂਕਿ ਲੋਕਾਂ ਨੂੰ ਬੜੀ ਆਸ ਹੈ। ਮੈਂ ਦੇਖਿਆ ਜਦੋਂ ਲੋਕ ਉੱਥੇ ਆਉਂਦੇ ਨੇ, ਆਪ ਟਿਕਟ ਨਹੀਂ ਖਰੀਦਦੇ, ਉਹ ਕਹਿੰਦੇ ਤੁਹਾਡੇ ਹੱਥੋਂ ਕਢਵਾਣੀ ਹੈ।
ਚਲੋ ਇਹ ਤੇ ਉਹਨਾਂ ਦਾ ਪਿਆਰ ਹੈ, ਲੇਕਿਨ ਉਹ ਆਪਣੇ ਹੱਥ ਨਾਲ ਵੀ ਕੱਢ ਲੈਣ ਤਾਂ ਵੀ ਨਿਕਲ ਸਕਦੀ ਹੈ, ਕਿਉਂਕਿ ਉਹਨਾਂ ਦਾ ਪਿਆਰ ਹੈ। ਹੁਣ ਗੱਲ ਕਰਾਂ ਜੀ, ਜਿਹਨੇ ਰੱਖਣੀ ਹੈ ਇਸ ਰਾਖੀ ਤੇ ਆਪਣੀ ਪੂਜਾ ਦੀ ਥਾਲੀ 'ਚ ਇੱਕ ਮਿਠਾਈ ਜਿੰਨੀਆਂ ਵੀ ਰੱਖਣੀ ਹੈ, ਨਾਲ ਰੱਖਣੀ ਹੈ ਰਖੜੀ, ਨਾਲ ਰੱਖਣਾ ਟਿੱਕਾ ਤੇ ਨਾਲ ਰੱਖਣੀ ਹੈ ਦੋ ਟਿਕਟਾਂ। ਇਹ ਦੋਨੋਂ ਟਿਕਟਾਂ ਭੈਣ ਭਰਾਵਾਂ ਦੀਆਂ ਸਾਂਝੀ ਹੋਣੀ ਚਾਹੀਦੀਆਂ। ਏ ਸੀਰੀਜ਼ ਦੀ ਕੋਈ ਵੀ ਰੱਖ ਲੇ, ਬੀ ਦੀ ਕੋਈ ਵੀ ਰੱਖ ਲੇ, ਸੇਮ ਨੰਬਰ ਦੀ ਟਿਕਟ ਦੋਨੋਂ ਭੈਣ ਭਰਾ ਮਿਲ ਕੇ ਲੈਣ। ਦੋ ਟਿਕਟਾਂ ਖਰੀਦਣ ਦਾ ਇੱਕ ਬੈਨੀਫਿਟ ਮਿਲ ਜਾਂਦਾ ਹੈ, ਜਦ ਤੁਹਾਡੇ ਨੰਬਰ ਮਿਲਦੇ ਨੇ, ਤੁਹਾਡੀ ਸੀਰੀਜ਼ ਨਹੀਂ ਚੇਂਜ ਹੁੰਦੀ। ਡਰਾਅ ਡੇਟ ਹੈ 9 ਤਰੀਕ ਦੀ ਰਾਖੀ ਹੈ, 16 ਤਰੀਕ ਨੂੰ ਡਰਾ ਹੋ ਜਾਣਾ ਠੀਕ 8 ਵਜੇ। ਤੁਹਾਡੇ ਚੈਨਲ ਮਾਰਫਤ ਇੱਕ ਗੱਲ ਕਹਿ ਦਾਂ, ਬਹੁਤ ਸਾਰੇ ਲੋਕ ਨਾ ਰਿਜ਼ਲਟ ਦੀ ਭਾਲ ਕਰਦੇ ਨੇ, ਰਿਜ਼ਲਟ ਕਿੱਥੋਂ ਦਈਏ? ਇੱਕ ਤੇ ਸਾਡੇ ਲਿਫਾਫੇ ਦੇ ਉੱਤੇ ਰਿਜ਼ਲਟ ਦੀ ਨੰਬਰਸ ਲਿਖੇ ਹੁੰਦੇ ਨੇ। ਇੱਕ ਲਾਟਰੀ ਦੀ ਬੈਕ ਤੇ, ਲਾਟਰੀ ਦੀ ਬੈਕ ਤੇ ਅਗਰ ਦੇਖੋਗੇ ਤੇ ਤੁਹਾਨੂੰ ਗਵਰਨਮੈਂਟ ਵੈਬਸਾਈਟ ਦਾ ਜ਼ਿਕਰ ਦਿੰਦੀ ਹੈ।
ਜੀ।
ਲਾਟਰੀ ਦੇ ਅੱਗੇ ਸਕੈਨਰ ਲੱਗਿਆ ਹੋਇਆ, ਸਕੈਨ ਕਰਕੇ YouTube ਤੇ ਲਾਈਵ ਤੁਸੀਂ ਦੇਖ ਸਕਦੇ ਹੋ।
ਜੀ ਜੀ।
ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਅਨਨੋਨ ਨੰਬਰ ਤੇ ਜਾ ਕੇ ਕੋਈ ਰਿਜ਼ਲਟ ਪੁੱਛੋ ਨਾ, ਲਾਟਰੀ ਦੀ ਫੋਟੋ ਨਾ ਬਾਏ ਕਰੋ। ਇਸ ਰਾਖੀ ਤੇ ਬਹੁਤ ਸਾਈਬਰ ਫਰਾਡ ਹੋ ਰਿਹਾ।
ਜੀ, 7 ਕਰੋੜ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇਨਾਮ ਇਸ ਲਾਟਰੀ ਬੰਪਰ ਦੇ ਵਿੱਚ ਨਿਕਲੇ?
20 ਲੱਖ ਦੇ 5 ਨੇ, 10 ਲੱਖ ਦੇ 5 ਨੇ, 5 ਲੱਖ ਦੇ 5 ਨੇ, 1200 ਇਨਾਮ 9000 ਦੇ, 1200 5000 ਦੇ, 1200 ਇਨਾਮ 3000 ਦੇ, 48 ਇਨਾਮ 1000 ਇਨਾਮ 1-1000 ਰੁਪਏ ਦੇ, 51,616 ਇਨਾਮ, 17 ਕਰੋੜ 20 ਲੱਖ 70 ਹਜ਼ਾਰ ਰੁਪਏ ਦੀ ਰਕਮ।
ਕਿਆ ਬਾਤ ਹੈ ਜੀ! 17 ਕਰੋੜ 20 ਲੱਖ 70 ਹਜ਼ਾਰ ਰੁਪਏ ਦੀ ਰਕਮ ਜਿਹੜੀ ਕਿ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੇ ਵਿੱਚ ਵੰਡੀ ਜਾਣੀ ਹੈ। ਗਵਰਨਮੈਂਟ ਅਪਰੂਵਡ ਹੈ ਜਿਹੜਾ ਕਿ ਇਹ ਬੰਪਰ ਕੱਢਿਆ ਗਿਆ ਹੈ। 20 ਲੱਖ ਦਾ ਇਨਾਮ, ਉਸ ਤੋਂ ਇਲਾਵਾ 10 ਲੱਖ ਦਾ, 5 ਲੱਖ ਦਾ, ਵੱਡੇ ਵੱਡੇ ਇਨਾਮ ਤੁਸੀਂ ਇਸ 500 ਰੁਪਏ ਦੇ ਬੰਪਰ ਦੇ ਜ਼ਰੀਏ ਜਿਹੜੇ ਕਿ ਲੈ ਸਕਦੇ ਹੋ। ਤੁਸੀਂ ਇਸ ਇਨਾਮ ਦੇ ਹੱਕਦਾਰ ਬਣ ਸਕਦੇ ਹੋ, ਪਰ ਉਸ ਦੇ ਲਈ ਤੁਹਾਨੂੰ ਆਉਣਾ ਪਏਗਾ ਗਾਂਧੀ ਬ੍ਰਦਰ ਦੀ ਸ਼ਾਪ ਨੰਬਰ 55 ਤੇ ਜੀ।
ਅੱਛਾ, ਇੱਕ ਚੀਜ਼ ਤੁਸੀਂ ਭੁੱਲ ਗਏ।
ਹਾਂਜੀ।
ਲੋਕਾਂ ਦਾ ਬੜਾ ਸਵਾਲ ਆਉਂਦਾ ਜੀ, 7 ਕਰੋੜ ਲਈ ਤੇ ਕਰੋੜਾਂ ਟਿਕਟਾਂ ਛਾਪਦੇ ਹੁੰਦੇ ਨੇ।
ਹਾਂਜੀ।
ਨਾ ਨਾ ਭਰਾ ਜੀ, ਸਿਰਫ 12 ਲੱਖ ਟਿਕਟਾਂ ਨੇ।
ਜੀ।
ਸਿਰਫ 12 ਲੱਖ ਟਿਕਟਾਂ ਨੇ। ਪੰਜਾਬ ਸਰਕਾਰ ਇੱਕ ਲਾਟਰੀ ਜਿਹੜੀ ਵੀ ਕੱਢਦੀ ਹੈ, ਉਹ ਜਨਤਾ ਨੂੰ ਜਨਤਾ ਦਾ ਹੱਕ ਵੀ ਦਿੰਦੀ ਹੈ, ਲਾਟਰੀ ਵਾਲਿਆਂ ਨੂੰ ਰੋਜ਼ਗਾਰ ਦਿੰਦੀ ਹੈ। ਤੇ ਬਾਕੀ ਦੇਖ ਲਓ ਜੀ ਤੁਸੀਂ, ਹੁਣ ਇਸ ਪਵਿੱਤਰ ਤਿਉਹਾਰ ਤੇ ਕਿਹੜੀ ਮੇਰੀ ਭੈਣ ਜਾਂ ਭਰਾ ਕੋਈ ਕਰੋੜਪਤੀ ਬਣਨ ਵਾਲਾ ਹੈ, ਉਹਦਾ ਜਵਾਬ, ਉਹਦੇ ਨਤੀਜੇ 16 ਤਰੀਕ ਨੂੰ 8 ਵਜੇ ਲਾਈਵ ਤੁਸੀਂ ਜ਼ਿਲ੍ਹਾ ਪਰਿਸ਼ਦ ਬਿਲਡਿੰਗ Ludhiana ਵਿਖੇ ਜਾ ਕੇ ਵੀ ਆਪਣੇ ਹੱਥਾਂ ਨਾਲ ਬੇਜਾਨ ਮਸ਼ੀਨਾਂ ਨੂੰ ਘੁਮਾ ਕੇ, ਇਹ ਲੋਕੀ ਇਹਨੂੰ ਕਾਗਜ਼ ਸਮਝਦੇ ਨੇ,
ਜੀ ਹੋ ਜਾਣੇ। ਜੀ। ਜੀ। ਪਰ ਇਹ ਕਾਗਜ਼ ਨਹੀਂ ਹੈ।
ਉਹ ਇੱਕ ਰਜਿਸਟਰੀ ਦਾ ਕਾਗਜ਼ ਹੁੰਦਾ ਨਾ 20 ਲੱਖ, 50 ਲੱਖ, ਕਰੋੜ ਦਾ, ਇਹ ਕਾਗਜ਼ ਆਏਗਾ ਜੀ 7 ਕਰੋੜ ਰੁਪਏ ਦਾ। ਇਹਨੂੰ ਕਾਗਜ਼ ਨਾ ਕਹੀਓ, ਇਹ ਹੈਗੇ ਤੁਹਾਡੇ ਕਿਸਮਤ ਦੀ ਪੱਤਰੀ।
ਜੀ।
ਠੀਕ ਹੈ ਨਾ ਜੀ? ਲੋਕੀ ਕਹਿੰਦੇ ਦੋ ਰਾਸ਼ੀਆਂ ਵਾਲਿਆਂ ਦੀ ਲਾਟਰੀ ਨਿਕਲੂਗੀ, 12 ਦੇ 12 ਰਾਸ਼ੀਆਂ ਵਾਲਿਆਂ ਦੀ ਨਿਕਲੂਗੀ। ਕਿਸਮਤ ਅਜਮਾਣੀ ਚਾਹੀਦੀ ਹੈ ਲਾਟਰੀ ਪਾ ਕੇ। ਹਾਂ, ਤੁਹਾਡੇ ਚੈਨਲ ਤੇ ਜਾਂਦੇ ਜਾਂਦੇ ਲਾਟਰੀ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪਾਓ। ਜੇ ਪੈਸਾ ਇੱਕ ਟਿਕਟ ਦਾ ਇੱਕ ਪਾਓ, ਜੇ ਦੋ ਪਾ ਸਕਦੇ ਹੋ ਤੇ ਸੇਮ ਨੰਬਰ ਪਾਓ।
ਜੀ।
ਲਾਟਰੀ ਸਿਰਫ ਫਿਜ਼ੀਕਲ ਦੁਕਾਨਾਂ ਤੋਂ ਪਾਓ। ਮੇਰੇ ਕੋਲ ਪਾ ਸਕਦੇ ਹੋ, ਤੁਹਾਡਾ ਧੰਨਵਾਦ ਹੈ, ਨਹੀਂ ਤੇ ਅੱਛੇ ਕਿਸੇ ਦੁਕਾਨਦਾਰ ਕੋਲ ਪਾਓ।
ਬਿਲਕੁਲ ਬਿਲਕੁਲ, ਪਰ ਮੈਂ ਇਹਨਾਂ ਕੋਲ ਪਾਉਣ ਦਾ ਇੱਕ ਬੈਨੀਫਿਟ ਦੱਸ ਦਿੰਦੀ ਆ, ਬੈਨੀਫਿਟ ਕੀ ਹੈ, ਔਰ ਇਹਨਾਂ ਨੂੰ ਪਿੱਛੇ ਕਰਦੀ ਆ। ਕਹਿੰਦੇ ਜਿੱਥੇ ਮਰਜ਼ੀ ਪਾਓ, ਪਰ ਇਹਨਾਂ ਦੇ ਕੋਲ ਇੰਨਾ ਜ਼ਿਆਦਾ ਰਸ਼ ਤੁਸੀਂ ਵੇਖ ਸਕਦੇ ਹੋ। ਇਸ ਤੋਂ ਪਹਿਲਾਂ ਤੇ ਤਸਵੀਰਾਂ ਵੀ ਕੈਮਰੇ ਦੇ ਵਿੱਚ ਕੈਦ ਨੇ ਜਿਹੜੀਆਂ ਕਿ ਤੁਹਾਨੂੰ ਦਿਖਾਈਆਂ ਸੀ। ਇੱਧਰ ਦੇਖੋ ਇੱਕ ਵਾਰੀ, ਇੱਧਰ ਕੈਮਰਾ ਜ਼ਰੂਰ ਕਹੂੰਗੀ ਘੁਮਾਇਆ ਜਾਵੇ। ਇਹ ਦੇਖੋ, ਲੋਕ ਕਿੰਨਾ ਜ਼ਿਆਦਾ ਪਿਆਰ ਕਰਦੇ ਨੇ ਗਾਂਧੀ ਬ੍ਰਦਰ ਵਾਲਿਆਂ ਨੂੰ। 24 ਘੰਟੇ ਤੁਸੀਂ ਆ ਸਕਦੇ ਹੋ, ਕਿਸ ਤਰ੍ਹਾਂ ਹੀ ਰਸ਼ ਇਹਨਾਂ ਦੀ ਦੁਕਾਨ ਤੇ ਵੇਖਣ ਨੂੰ ਮਿਲਦਾ ਨੇ।
ਇਹ ਦੇਖੋ ਜੀ, ਇਹ ਪਿਆਰ ਦਾ ਰਿਜ਼ਲਟ ਹੈ ਵੇ।
ਔਰ ਇਹ ਤੁਸੀਂ ਪਿਆਰ ਦਾ ਰਿਜ਼ਲਟ ਇਹਨਾਂ ਨੇ ਡਿਸਪਲੇ ਕੀਤਾ ਹੋਇਆ ਹੈ।
ਯਹਾਂ ਪੇ ਇਹ ਹੈ, ਪਿਆਰ ਦੋ ਪਿਆਰ ਲਓ, ਲਾਟਰੀ ਲਓ, ਕਰੋੜਪਤੀ ਬਣੋ।
ਜੀ ਜੀ। ਕੋਈ 2.5 ਕਰੋੜ ਦਾ ਮਾਲਕ, ਕੋਈ 5 ਕਰੋੜ ਦਾ, ਕੋਈ 2 ਕਰੋੜ ਦਾ, ਕਦੇ ਕੋਈ ਕਰੋੜ ਦਾ ਮਾਲਕ ਹੈ, ਤੁਸੀਂ ਵੇਖ ਸਕਦੇ ਹੋ।
ਇਹ ਅਸਲੀ ਪਿਆਰ ਹੈ। ਤੇ ਦੀਵਾਲੀ ਤੇ 3 ਕਰੋੜ ਦੇ ਨੇ।
ਠੀਕ ਹੈ ਜੀ। ਹੁਣ ਬਾਕੀ ਜੀ ਥੋੜਾ ਜਿਹਾ ਤਰਨ ਜੀ, ਤੁਸੀਂ ਵੀ ਦੱਸ ਦਿਓ ਕੁਛ। ਮੈਂ ਇਹ ਕਹਾਂਗਾ ਤਰਨ ਜੀ, ਹੁਣ ਯੂਥ ਆ ਰਹੇ ਆ ਅੱਗੇ ਜੀ, ਇਹ ਵੀ ਦੱਸ ਦਿਓ।
ਸਰ, ਤੁਸੀਂ ਮੈਨੂੰ ਇਹ ਦੱਸੋ ਕਿ ਲੋਕ ਆਉਂਦੇ ਨੇ ਸਪੈਸ਼ਲ, ਮੈਂ ਦੇਖਿਆ ਤੁਹਾਡੇ ਫਾਦਰ ਸਾਹਿਬ ਨੂੰ ਲੱਭਦੇ ਨੇ ਕਿ ਇਹਨਾਂ ਦੇ ਹੱਥੋਂ ਹੀ ਲਾਟਰੀ ਪਵਾਉਣੀ ਹੈ, ਜਦੋਂ ਨਹੀਂ ਹੁੰਦੇ ਤੇ ਫਿਰ ਕਿਵੇਂ ਮੈਨੇਜ ਕਰਦੇ ਹੋ?
ਚਲੋ ਲੋਕੀ ਹੁਣ ਅੱਜ ਕੱਲ ਮੈਨੂੰ ਵੀ ਦੇਖਦੇ ਆ ਵੀਡੀਓ 'ਚ ਤੇ ਕਹਿੰਦੇ ਆ ਕਿ ਤੁਸੀਂ ਦੇ ਦਿਓ ਚਲੋ ਟਿਕਟ। ਬਾਕੀ ਉਹਨਾਂ ਦੀ ਜਗ੍ਹਾ ਤਾਂ ਮੈਂ ਨਹੀਂ ਲੈ ਸਕਦਾ ਹਲੇ, ਕਿਉਂਕਿ ਬਹੁਤ ਸਾਲ ਦੀ ਮਿਹਨਤ ਹੈ ਉਹਨਾਂ ਦੀ, ਤੇ ਮੈਂ ਹਲੇ
ਪਿਆਰ ਲੋਕਾਂ ਦਾ ਕਿਵੇਂ ਦੇਖਦੇ ਹੋ, ਕਿੰਨਾ ਪਿਆਰ ਕਰਦੇ?
ਤੁਸੀਂ ਦੇਖ ਲਓ ਇੱਕ ਵਾਰ ਪਿੱਛੇ।
ਤੁਸੀਂ ਇੱਕ ਵਾਰੀ ਦੇਖਿਓ, 1 ਮਿੰਟ ਫ੍ਰੀ ਕੀਤਾ ਮੈਂ ਹਾਲੇ ਸਰ ਨੂੰ 1 ਮਿੰਟ ਦੇ ਵਿੱਚ। ਔਰ ਇੱਧਰ ਦੇਖੋ ਕਿਵੇਂ ਉਹਨਾਂ ਨੂੰ ਅੰਦਰ ਲੈ ਗਏ ਨੇ ਕਿ ਮੇਰੀ ਟਿਕਟ ਕੱਟ ਦਿਓ, ਮੇਰੀ ਟਿਕਟ ਕੱਟ ਦਿਓ। ਇਸ ਵਾਰ ਕੀ ਕੁਝ ਖਾਸ ਲੈ ਕੇ ਆ ਰਹੇ ਹੋ?
ਇਸ ਵਾਰ ਰੱਖੜੀ ਬੰਪਰ ਲੈ ਕੇ ਆਇਆ, ਜੋ ਕਿ ਪੰਜਾਬ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ 7 ਕਰੋੜ ਦਾ ਇਨਾਮ ਲੈ ਕੇ ਆਇਆ। ਪਹਿਲਾਂ ਕਦੀ ਵੀ 7 ਕਰੋੜ ਦਾ ਇਨਾਮ ਰੱਖੜੀ 'ਚ ਨਹੀਂ ਆਇਆ ਸੀ। ਇਸ ਤੋਂ ਪਹਿਲਾਂ 10 ਕਰੋੜ ਦਾ ਇਨਾਮ ਆਇਆ ਸੀ, ਪਰ ਉਹ ਨਿਊ ਇਅਰ ਤੇ ਐਸੇ ਸਾਲ ਆਇਆ।
ਇਸ ਵਾਰ ਲੱਗਦਾ ਕਿ ਹੁਣ ਰੱਖੜੀ ਬੰਪਰ ਦੀ ਜਗ੍ਹਾ ਜਿਵੇਂ ਤੁਸੀਂ ਇਹ ਛੱਡੀ ਹੋਈ ਹੈ, ਇੱਥੇ ਵੀ ਇੱਕ ਨਵੀਂ ਫੋਟੋ ਲੱਗ ਜਾਏਗੀ।
ਮੈਂ ਤੁਹਾਨੂੰ ਆਹ ਦਿਖਾਉਣਾ ਚਾਹੁੰਦਾ ਕਿ ਅਸੀਂ ਕਿਉਂ ਵੱਖਰੇ ਹਾਂ ਲੋਕਾਂ ਤੋਂ। ਪਹਿਲਾਂ ਤਾਂ ਇਹ ਚੀਜ਼ ਮੈਂ ਤੁਹਾਨੂੰ ਦੱਸਾਂ ਕਿ ਸਾਡੀ ਦੁਕਾਨ ਤੇ ਰਸ਼ ਕਿਉਂ ਲੱਗਿਆ ਰਹਿੰਦਾ। ਇਹ ਸਾਡੇ ਖੁਦ ਦੇ ਵਿਨਰ ਨੇ। ਇਹ ਜਿੰਨੇ ਵੀ ਵਿਨਰ ਨੇ ਨਾ, ਪਿਛਲੇ 2 ਸਾਲਾਂ ਦੀ ਫੋਟੋਆਂ ਲਾਈਆਂ। ਪਹਿਲਾਂ ਇਸ ਤੋਂ ਪਹਿਲਾਂ ਸਾਡੇ ਕੋਲ ਇੰਨੀ ਮੈਨੇਜਮੈਂਟ ਨਹੀਂ ਸੀ, ਕਾਫੀ ਫੋਟੋਆਂ ਮਿਸਪਲੇਸ ਹੋ ਗਈਆਂ, ਇੱਦਾਂ ਉੱਦਾਂ ਹੋ ਗਿਆ। ਪਰ ਇਹ ਸਾਡੇ ਖੁਦ ਦੇ ਵਿਨਰ ਨੇ ਜਿਹੜੇ 2 ਸਾਲਾਂ ਦੇ ਵਿੱਚ ਵਿੱਚ ਅਸੀਂ ਕਰੋੜਾਪਤੀ ਫਸਟ ਪ੍ਰਾਈਜ਼ ਦੇ ਵਿਨਰ ਨੇ, ਨਾਲ ਸੈਕੰਡ ਪ੍ਰਾਈਜ਼, ਥਰਡ ਪ੍ਰਾਈਜ਼, ਲੱਖਪਤੀ ਕੁਝ ਵੀ ਨਹੀਂ ਲਾਇਆ, ਸਿਰਫ ਕਰੋੜ ਵਾਲੇ ਵਿਨਰ ਨੇ। ਇਹੀ ਫੋਟੋਆਂ ਤੁਸੀਂ ਅੱਗੇ ਕਿਤੇ ਵੀ ਦੇਖ ਲਓ, ਇਹੀ ਲੋਕੀ ਲਾਈ ਜਾਂਦੇ। ਇਹ ਸਾਡੀ ਮਿਹਨਤ ਦੀ ਕਮਾਈ ਹੈ ਜਿਹੜੀ ਲੋਕ ਕਾਪੀ ਕਰ ਰਹੇ ਅੱਜ। ਤਾਂ Gandhi Brothers ਵੱਖਰਾ ਹੈ, ਕਿਉਂਕਿ ਇਹ ਸਾਰੇ ਵਿਨਰ ਜਿਹੜੇ ਵੀ ਨੇ ਸਾਡੇ ਖੁਦ ਦੇ ਨੇ। ਪੂਰੇ ਇੰਡੀਆ ਦੇ ਵਿੱਚ ਕੋਈ ਇਦਾਂ ਦਾ ਰਿਟੇਲਰ ਨਹੀਂ ਹੋਇਆ ਜਿਹਨੇ ਇੰਨੇ ਜ਼ਿਆਦਾ ਕਰੋੜਪਤੀ ਅੱਜ ਤੱਕ ਬਣਾਏ ਹੋਣ।
ਜੀ ਬਿਲਕੁਲ ਜੀ, ਪੂਰੇ ਇੰਡੀਆ ਦੇ ਵਿੱਚ ਚੈਲੰਜ ਕਰਦੇ ਨੇ, ਕੋਈ ਏਦਾਂ ਦਾ ਰਿਟੇਲਰ ਨਹੀਂ ਹੋਇਆ ਜਿਹਨੇ ਇੰਨੇ ਜ਼ਿਆਦਾ ਕਰੋੜਪਤੀ ਬਣਾਏ ਹੋਣ। ਇਹ ਸਾਰੀ ਪੋਸਟਰ ਭਰਿਆ ਪਿਆ, ਰੱਖੜੀ ਬੰਪਰ ਦੀ ਜਗ੍ਹਾ ਖਾਲੀ ਹੈ ਔਰ ਅਗਲੀ ਫੋਟੋ ਤੁਹਾਡੀ ਹੋ ਸਕਦੀ ਹੈ ਜੇਕਰ ਤੁਸੀਂ ਰੱਖੜੀ ਬੰਪਰ ਪਰਚੇਸ ਕਰਕੇ ਆਪਣੀ ਕਿਸਮਤ ਅਜ਼ਮਾਉਂਦੇ ਹੋ। ਆਉਣਾ ਕਿੱਥੇ ਹੈ ਜੀ? ਚੌੜਾ ਬਾਜ਼ਾਰ, clock tower, shop number 55, Gandhi brother ਵਾਲਿਆਂ ਦੇ।